ਇਹ ਇਹਨਾਂ ਨੇ ਨਾ ਭਾਈ ਲਿਆ ਆਪਣਾ ਹਗੇ ਜਿਆ ਕੋਸਮ ਆਨਸਾਈਟ ਮਰਚੈਂਟ ਵਾਲੇ ਗਏ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜਿਹੜਾ ਪਾ ਆ ਗਏ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ ਭਾਈ ਇਹਦਾ ਫੂਡ ਡਿਲੀਵਰੀ ਆ ਤਾਂ ਮਾਡੂ ਗੱਟੂ ਅੰਗਟਵਾਣੇ ਕਰਦੇ ਲੋੜ ਨਹੀਂ ਆ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਡੋਰਾ ਵੇਚਦੇ ਆਂ ਆਪਾਂ ਦੇ ਵੇਚਦੇ ਨਹੀਂ ਲਈ ਇਹਨਾਂ ਨੇ ਇਹ ਬਿਆਨ ਕਰਕੇ ਸਾਨੂੰ ਇਹਦੀ ਤਕਲੀਫ ਹੈਗੀ ਹੈ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਮਾਟੋ ਸੇਵੀ ਦੇ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹੇ ਆਪਾਂ ਇਹ ਜਾਣਦੇ ਆ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮ ਇਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਨ ਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਤੁਹਾਨੂੰ ਬੰਦਾ ਦੱਸ ਦੇ ਕਿਉਂਕਿ ਭਾਜੀ ਆਡੀ ਜਿਹੜੀ ਜਮਾਟੋ ਦੀ ਜੈਕਟ ਜਾਂ ਸਵੀਗੀ ਦੀ ਜੈਕਟ ਜਾਂ ਬੈਗ ਆ ਉਹ ਜੋ ਨਹੀਂ ਤੋਂ ਬਗਾਰ ਨਹੀਂ ਮਿਲਦਾ ਇਹਦਾ ਮਤਲਬ ਬੰਦਾ ਜੋ ਉਹਦੇ ਜਮਾਟੋ ਦੇ ਦੋਈ ਨਾ ਬਾਹਰੋਂ ਮਿਲਦਾ ਨਹੀਂ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਹਿੰਦਾ ਮੇਰੇ ਕੰਮ ਕਰ ਤੁਹਾਨੂੰ ਬਾਹਰੋਂ ਕਿਦੋਂ ਅਰੇਂਜ ਕਰਕੇ ਵਿਖਾ ਦੇ ਜਮਾਟੋ ਦੀ ਬੈਗ ਤੇ ਕੀ ਛੇਡਾਂ ਨੂੰ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਦੋਂ ਤੇ ਇਹ ਆਂਦੀ ਕੰਪਨੀ ਬਣੋ ਇਹ ਬਾਈ ਕੁੜੀਆਂ ਆਂਦੀ ਹੈ ਜੀ ਮਾਨ ਜੀ ਕੋਈ ਸਪਸ਼ਟੀਕਰ ਕੋਤੇ ਜਾ ਗਏ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਕਿ ਬੰਦਾ ਸਿਰਿ ਪਬਲਿਸਿਟੀ ਘਟੰਦੇ ਆ ਵਾ ਇਹਨਾਂ ਨੇ ਸਰ ਪਹਿਲਾਂ ਇੱਕ ਵਾਰੀ ਦੋਦੀਆਂ ਦੇ ਵਿੱਚ ਨਾ ਲਿਆ ਕਿ ਦੋਦੀ ਵੀ ਇਹ ਕੰਮ ਕਰਦੇ ਨੇ ਕੱਡੂਆ ਬੋਲ ਆਪਾਂ ਇਹਨਾਂ ਨੂੰ ਆ ਬੰਦੇ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ ਇਹ ਕੰਮ ਨਹੀਂ ਹੈਗਾ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਕਿ ਬੰਦੋ ਕਰ ਦੇ ਦਿਲਵਰ ਕੱਦੇ ਨੇ ਵੇਖਿਆ ਕਿ ਜਮਾਟੋਪਰ ਦੀ ਜਗਰਵਾਦ ਬਸ ਸਰਦਨ ਪਰੇਸ਼ਾਨੀ ਆ ਰਹੀ ਕਿ ਦੁਪਹਿਰ ਨੂੰ ਬਿਆਨ ਪਰੇਸ਼ਾਨੀ ਆਹੀ ਆਲੀ ਐ ਅਨੁਪਾਲ ਭਾਈ ਨੇ ਕੱਲ ਗੰਡੂ ਭਾਈ ਕੋਈ ਨਾ ਕੋਈ ਕੰਮ ਨੂੰ ਰੋਕਦਾ ਵਾ ਮੇਰਾ ਨਾਮ ਵਿਪੰਜੇ ਕੋਈ ਕੀ ਸੋਚ ਆ ਰਹੀ ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਸਿਆ ਹੀ ਨਹੀਂ ਐ ਮੈਂ ਕਿਹਾ ਕੱਲ ਨੂੰ ਆ ਸਕਦੀ ਐ ਕੱਲ ਨੂੰ ਕੋਈ ਵਿਸ਼ਾਸ਼ਣ ਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਨਿੰਗਲ ਕੋਈ ਕੁਝ ਨਹੀਂ ਐ ਫੇਰ ਵੀ ਕਿਆ ਮਤਲਬ ਸਾਡਾ ਅਹੀ ਲੇਟ ਹੋਣਾ ਹੈ ਡਿਲੀਵਰੀ ਕਰਨ ਜੀ ਅਗਲੇ ਸ਼ਾਇਦ ਲੋੜੀ ਨੂੰ ਤਿਆਰ ਕਰਕੇ ਰਾਸ਼ੀ ਬੜਾ ਵਾ ਉਹ ਚੈੱਕ ਕਰਨਗੇ ਸਾਨੂੰ ਹੋਰ ਜਿੱਦਾਂ ਦਾ ਪਰੇਸ਼ਾਨੀ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖਟਰਮਾ ਸੇ ਤੁਹਾਨੂੰ ਬਦਨਾਮ ਕਰਤਾ ਵਾ ਮਸ਼ਹੂਰ ਕਰਦਾ ਬਦਨਾਮ ਕਰਦਾ ਜੋ ਮਰਜੀ ਲਾ ਲਓ ਮਾਰੇ ਪੂਰੀ ਰਾਨੀ ਪਰੇਸ਼ਾਨੀ ਅੱਗੇ ਤੇ ਜਾਣ ਦਿੰਦੇ ਹਾਂ ਮਾ ਸਾਡੀ ਸਾਨੂੰ ਅੱਗੇ ਕਿੰਨੇ ਕੇ ਪੈਸੇ ਮਿਲਦੇ ਇਹਨਾਂ ਨੂੰ ਕਿੰਨੇ ਦੀ ਮਿਲਦੀ ਪਾਏ ਇਹਨੇ ਹੋਰ ਤੁਹਾਨੂੰ ਬੁਸਾ ਕੇ ਲੇਡ ਕਰਨਾ ਇੱਕ ਬੰਦਾ ਜਿਹੜਾ 2 ਘੰਟੇ ਦੀ ਕੋਟਰ ਲਾਣ ਰਿਹਾ ਮਾਰਾ ਜੀ ਇੱਕ ਇੱਕ ਘੰਟੇ ਦੀ ਕੋਟਰ ਲਗੜਾਏ ਬੰਦੇ ਦਾ ਇਹਨੇ ਇਹ ਕਰਕੇ ਕੋਠਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖਟੀਏ ਕਦੀ ਦੋਦੀਆਂ ਲਗੀਆਂ ਜਾਂਦੇ ਕਦੀ ਕੁਛ ਗਈ ਜਾਂਦੇ ਆਈ ਨਹੀਂ ਅਗੇ ਚੋਰ ਆਈ ਅਗੇ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਭਾਜੀ ਇੱਥੇ 35 ਤੋਂ ਪਲੱਸ ਬੰਦੇ ਜੀ ਵੀਗੀ ਵਾਲੇ ਵੱਖਰੇ ਜਿਮੈਟ ਵਾਲੇ ਵੱਖਰੇ ਆਏ ਜੀ ਦਿਨੇਸ਼ ਖੋਸਲਾ ਜੀ ਕੀ ਹੋਇਆ ਜੀ ਉਹ ਸਰ ਕੋਈ ਨਹੀਂ ਆ ਉਹਨਾਂ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਹੈ ੜਕਾਇਆ ਗਿਆ ਜਿੰਨਾ ਮੈਂ ਕਹਿ ਸਕਦਾ ਕੋਈ ਚੈਨਲ ਨੂੰ ੜਕਾਇਆ ਗਿਆ ਵਾ ਗੱਲ ਕੋਈ ਨਹੀਂ ਮੈਂ ਤਾਂ ਸੋ ਕੱਲ ਕੇ ਇੰਟਰਵਿਊ ਮੇਰੇ ਕੋਲ ਲੈਣ ਆਏ ਸੀ ਪੱਤਰਕਾਰ ਤਾਂ ਅੱਡੇ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕ ਲਿਆ ਕਿ ਪਟਾਲਾ ਦੇ ਵਿੱਚ ਹੋਣ ਡਿਲੀਵਰੀਆਂ ਹੋਣੀਆਂ Zomato دے uniform ਪਾ ਕੇ jacket ਪਾ ਕੇ ਉਹ deliverیاں دے ਰਹੇ ਨੇ گل پتہ ਕੀ ਹੁੰਦੀ ਹੈ ਸਰ Zomato ਤਾਂ Swiggy ਇੱਕ international ਕੰਪਨੀਆ ਨੇ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ پولیس ਨੂੰ ਭਰੋਸਾ ਹੈ 아이 ਬਈ ਕੋਈ ਭਰਾ میرے ਜਿਹੜੇ ਨੇ ਸਿਰਫ ਸਤਵੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ deliverیاں ਦੇਂਦੇ ਨੇ ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕਾਫੀ ਲੈ ਪੀਣਾ ਤੇ ਮੈਂ order ਦੇ ਦੇਣਾ Zomato ਦੇ ਕਿ ਯਾਰ Zomato ਵਾਲਾ deliver ਕਰ ਦੇ ਉਹ ਸਿਰਫ 10 ਰੁਪਏ ਵਿੱਚ deliver ਕਰ ਰਿਹਾ ਠੀਕ ਹੈ ਉਹਨਾਂ ਨੂੰ ਭੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਕੋਈ ਦੁਬਾਰਾ ਚੈੱਕ ਕਰ ਲਓ ਮੈਂ ਤਾਂ ਉਹਦੇ 'ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਕਿ ਉਹ ਕਹਿੰਦੇ ਕਿ ਤੇਰੀ ਸਾਡੀ ਯੂਨੀਫਾਰਮਾਂ ਸਾਨੂੰ ਬਾਈ ਕੋਰੀ ਦੇ ਮਿਲਦੇ ਹੋ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਆਮ ਨਹੀਂ ਪਰ ਦੇਖੋ ਜੋਮੈਟੋ ਦੀ ਕੱਲੀ ਯੂਨੀਫਾਰਮ ਦੀ ਗੱਲ ਨਹੀਂ ਆਦੀ ਤੁਸੀਂ ਜੋਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜਾਓਗੇ ਤੁਹਾਨੂੰ ਕੋਈ ਪਤਾ ਲੱਗਣਾ ਜੀ ਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ ਤੇ ਮੈਨੂੰ ਡਿਆਨਾ ਸਾਡੀ ਨੰਬਰ ਚੈਕ ਨਹੀਂ ਜੇ ਆਪਾਂ ਲੇਟ ਹੋ ਜਾਣਗੇ ਡਿਲੀਵਰੀ ਕਰਨ ਤੇ ਪਾਜੀ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨੇ ਅਜੇ ਤੱਕ ਅਜੇ ਚੈਕਿੰਗ ਕੀਤੀ ਨਹੀਂ ਕਹਿੰਦੀ ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕ ਬੰਦੇ ਆ ਬਟਾਲੇ 20 25 ਬੰਦੇ ਨੇ ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਰਾ ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲੰਮ ਦੇ ਕਿ ਇਹਨਾਂ ਦਾ ਆ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ ਜੇਕਰ ਮੈਨੂੰ ਹੋਵੇ ਤੇ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ ਦੱਸੋ ਕਿਹੜਾ ਬੰਦਾ ਕਰਦਾ ਫਸਲਦਾ ਪਾਜੀ ਮੈਂ ਤੇ ਇੱਕ ਵਾਰੀ ਵੀ ਨਹੀਂ ਕਿਹਾ ਜਿਮੈਟੋ ਵਾਲਾ ਕਰਦਾ ਸਗੋ ਇਹ देखो जे मैं दिमाग दी ਗੱਲ ਕਰਾਂ ਤੇ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋ ਹੁਣੇ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪੱਚਾਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ ਜੇਕਰ ਕੋਈ ਪੜਘਾ ਦੇਗਾ ਉਹਨਾਂ ਨੂੰ ਉਹ ਮਾੜਾ ਜਿਹਾ ਢੱਕ ਕੇ ਇੱਥੇ ਪਹੁੰਚ ਗਏ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਤੇ ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ ਉਹ ਲੇਡੀਜ਼ ਨੇ ਉਹ ਉੱਥੇ ਕਹਿੰਦੇ ਕਿ ਇੱਥੇ ਗਾਲ੍ਹਾਂ ਕੱਢੀਐ ਨੇ ਸਾਨੂੰ ਤੁਸੀਂ ਉਹਨਾਂ ਕੋ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹੁੰਦਾ ਨਹੀਂ ਉਹ ਕਹਿੰਦੇ ਨੇ ਕਿ ਅਜਾੜਾ ਸਾਡੇ ਕੋਲੋਂ ਮਾਫੀ ਨਾ ਮੰਗੀ ਤੁਸੀਂ ਪੁਲਿਸ ਦੇ ਪੁੱਛਦਾ ਮੈਨੂੰ ਕਾਨੂੰਨੀ ਕਾਰਵਾਈ ਕਰ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਣਾ ਸਾਰੀ ਮੀਡੀਆ ਦੇ ਸਾਹਮਣੇ ਹੈ ਦੁਨੀਆ ਦੇ ਸਾਹਮਣੇ ਹੈ ਕਿ ਜੇ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ ਜੇ ਮੈਂ ਤੋਹਲਾ ਮੁੰਡਾ ਵਾ ਜਿਹਨੇ ਗੱਟੂ ਵੇਚਿਆ ਮੈਂ ਇਹਦੇ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਤਾਂ ਉਹਦੇ ਜੀ ਵੀਡੀਓ ਚ ਤੇ ਕਲਿੱਪ ਜੜਾਣਾ ਨਾਲ ਲਾਓ